ਫਰੈਂਡ, ਅੱਜ ਲੇਟ ਹੋ ਗਈ ਏ ਐ ਫਰੈਂਡ। ਫਰੈਂਡ ਮੈਨੂੰ ਲੱਗਦਾ ਗੁੱਸੇ ਆ ਕਿਸੇ ਨਾਲ, ਬੋਲਦੀ ਨਹੀਂ। ਅੱਜ ਤਾਂ ਥੱਕ ਕੇ ਆਈ ਆ ਕੰਮ ਤੋਂ ਫਰੈਂਡ। ਖੀਰੇ ਲਈ ਬੈਠੀ ਆ ਦੋ, ਗੰਢੇ ਚੀਰੀ ਜਾਂਦੀ ਆ, ਟਮਾਟਰ ਤੇ ਬਾਈ ਟਮਾਟਰ ਸਾਈਡ ਤੇ ਰੱਖ ਲਿਆ ਚੀਰ ਕੇ ਵਿਚਾਰੀ ਨੇ। ਇਹਦੀ ਕੁੱਤੀ ਹੈ ਨਹੀਂ ਗੀ ਤੇ ਅੱਜ ਥੱਕ ਕੇ ਆਈ ਆ, ਬੋਲਦੀ ਹੈ ਨਹੀਂ ਭਰਾਵੋ। ਵੀਡੀਓ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ। ਦਾਲ ਇਹਨੇ ਮੂੰਗੀ ਦੀ ਦੇਖ ਚੁੱਲ੍ਹੇ ਤੇ ਧਰ ਰੱਖੀ ਆ ਵਿਚਾਰੀ ਨੇ, ਪੀੜ੍ਹੀ ਇਹਦੀ ਹੋ ਪਈ ਆ ਤੇ ਬਾਈ ਵਿਚਾਰੀ ਬੋਲਦੀ ਨੀ, ਥੱਕੀ ਵਾਲੀ ਆ। ਹਾਂਜੀ, ਦੱਸਣਾ ਚਾਹੁੰਦੀ ਆ ਕੁਛ ਫਰੈਂਡ? ਫਰੈਂਡ ਓ ਬੋਲ ਪਾ ਯਾਰ, ਥੱਕੀ ਹੋਈ ਆ। ਕੋਈ ਗੱਲ ਨਹੀਂ, ਥੱਕੀ ਆ ਤਾਂ ਥੱਕੀ ਆ ਭਰਾਵੋ, ਬੋਲਦੀ ਨਹੀਂ ਵਿਚਾਰੀ। ਕਹਿੰਦੀ ਕਿਹੜੀਆਂ ਵੀਡੀਓ, ਬੋਲਦੀ ਨਹੀਂ, ਥੱਕਣ ਰਹੀ ਆ, ਢੂਈ ਥੱਕ ਰਹੀ ਆ ਇਹਦੀ ਪੋਚੇ ਲਾ ਲਾ ਕੇ। ਦੋ ਤਿੰਨ ਘਰਾਂ ਦੀ ਗਈਆਂ ਸੀ ਇਹ ਮੇਰੀ ਭਰਜਾਈ ਤੇ ਇਹ ਦਿਹਾੜੀ ਤੇ। ਅੱਜ ਪੋਚੇ ਅੱਡ ਲਾਏ ਇਹਨਾਂ ਨੇ ਤੇ ਦਿਹਾੜੀ ਤੇ ਗਈਆਂ ਸੀ ਦੋ ਤਿੰਨ ਘੰਟੇ। ਉਹਨਾਂ ਨੇ ਰਾਸ ਹੀ ਇਹਨਾਂ ਦਾ ਜਮੀ ਉਹ ਕਰਤਾ, ਢੂਏ ਦੁਖਣ ਲਾਤੇ, ਤਾਂਹੀਓ ਬੋਲਦੀ ਨਹੀਂ। ਅੱਜ ਦਿਹਾੜੀ ਤੇ ਗਈ ਸੀ, ਤਿੰਨ ਚਾਰ ਘੰਟੇ ਦਿਹਾੜੀ ਤੇ ਲਾ ਕੇ ਆਈ ਆ। ਬਾਹਲਾ ਔਖਾ ਗਰੀਬੀ ਚ ਭਰਾਵੋ, ਗਰੀਬੀ ਦਾ ਵਾ ਵੀ। ਕਰੋ ਮਦਦ ਵੀਰੇ ਯਾਰ, ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਕਰਿਆ ਕਰ ਵੀਡੀਓ ਨੂੰ ਬਾਈ ਬਣ ਕੇ ਯਾਰ। ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਗਰੀਬ ਦੀ, ਇਹਦੀ ਮਦਦ ਕਰੋ ਗਰੀਬਣੀ ਦੀ। ਇਹਦੇ ਕੁੱਤੀ ਉਹ ਬੈਠੀ ਹੈ, ਤੁਹਾਨੂੰ ਦਿਖਾਉਣਾ ਵੀਰੇ, ਇੱਕ ਮਿੰਟ। ਇਹ ਉਹ ਕਾਲੀ ਰਿਆ ਉੱਠ ਖੜੀ ਭਰਾਵੋ ਕਾਲੀ। ਇਹਦੀ ਇਹਦੀ ਵੀਡੀਓ ਮੈਂ ਬਣਾ ਕੇ ਪਾ ਦੇਣਾ, ਮੈਂ ਕਹਿ ਦੇਣਾ ਗਰੀਬਣੀ ਦੀ ਵੀਡੀਓ ਪਾ ਦਈਏ ਯਾਰ, ਚੱਲ ਚੱਲ ਪਊ। ਇਹਦੇ ਘਰ ਵਾਲਾ ਵੀ ਅਨਪੜ੍ਹ ਜਿਹਾ ਵਿਚਾਰਾ, ਉਹਨੂੰ ਕੋਈ ਪਤਾ ਨਹੀਂ ਇੰਨਾ, ਦਿਹਾੜੀਦਾਰ ਜਿਹਾ ਬੰਦਾ ਗਾ, ਉਹਨੂੰ ਇੰਨਾ ਨਹੀਂ ਪਤਾ ਵੀਡੀਓ ਵੂਡੀਓ ਬਾਰੇ। ਇਹਨਾਂ ਨੇ ਮੋਬਾਇਲ ਵਿਚਾਰਿਆਂ ਨੇ ਟੁੱਟੀ ਜਿਹੀ ਮੋਬਾਇਲ ਇਹਨਾਂ ਕੋਲੇ ਤੇ ਉਹ ਟੁੱਟੀ ਜਿਹੀ ਮੋਬਾਇਲ 'ਤੇ ਹੀ ਬਣਾ ਲੈਂਦੇ ਵਿਚਾਰੇ ਵੀਡੀਓ। ਤੇ ਕਹੋ ਬੈਠੀ ਇਹਦੀ ਕੁੱਤੀ ਇੱਕ, ਇੱਕ ਦੋ ਕੁੱਤੇ ਬਾਹਰ ਫਿਰਦੇ ਆ, ਇਹਦੇ 'ਚ ਬਿੱਲੀ ਸੂਰੀ ਇਹਦੀ। ਇਹ ਬਿੱਲੀ ਨੂੰ ਵਿਚਾਰੀ ਦੁੱਧ ਬਾਅਦ ਬਿੱਲੀ ਨੂੰ ਵੀ ਪਾਉਂਦੀ ਆ ਭਰਾਵੋ। ਵਾਹਵਾ ਖਰਚਾ ਕਰਦੀ ਹੈ ਲਿਆ ਕੇ, ਮੈਨੂੰ ਲੱਗਦਾ ਸੌ ਰੁਪਈਆ ਤਾਂ ਇਹਨਾਂ ਨੂੰ ਖਵਾ ਦਿੰਦੀ ਆ, ਆਪ ਵੀ ਉਹ ਕਰਦੀ ਆ। ਆਹ ਬੈਠੀ ਆ ਵਿਚਾਰੀ, ਸੋਤਾ ਹੋ ਗਿਆ। ਅੱਜ ਤਾਂ ਹਨੇਰੀ ਆਉਣ ਵਾਲੀ ਆ ਬਾਈ। ਤੇ ਆਹ ਦੇਖ ਲਓ, ਹਨੇਰਾ ਪੈਂਦਾ ਉੱਧਰ, ਮੈਨੂੰ ਲੱਗਦਾ ਸੱਤ ਵੱਜ ਗਏ ਹੁਣ ਤੇ ਵਿਚਾਰੀ ਹੁਣ ਬਣਾਉਂਦੀ ਆ ਰੋਟੀ ਟੁੱਕ। ਆਹ ਦੇ ਗੰਢੇ ਚ ਚੀਰੀ ਜਾਂਦੀ ਹੈ, ਲਸਣ ਚੀਰੀ ਜਾਂਦੀ ਹੈ, ਟਮਾਟਰ। ਮੂੰਗੀ ਦੀ ਦਾਲ ਲਿਆਈ ਆ, ਕਹਿੰਦੀ ਦਸ ਰੁਪਈਆਂ ਦੀ ਦਾਲ ਲਿਆਈ ਆ ਸਾਰੀ ਕੁੱਲੀ, ਟਮਾਟਰ ਗੰਢਾ, ਤੇ ਕਹਿੰਦੀ ਪੰਜ ਰੁਪਈਆਂ ਦੇ ਖੀਰੇ ਜਿਹੇ ਦੇ ਤੇ ਗਲੇ ਜਿਹੇ ਮੈਨੂੰ ਉਹਨੇ, ਇਹ ਖਾ ਲਾਂਗੇ ਕਹਿੰਦੀ ਅਸੀਂ। ਤੇ ਕਰੋ ਮਦਦ ਬਾਈ ਬਣ ਕੇ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰੋ ਯਾਰ। ਤੁਸੀਂ ਹਾਲ ਦੇਖ ਹੀ ਲਓ ਬਾਈ ਬਣ ਕੇ ਵਿਚਾਰਿਆਂ ਦਾ ਯਾਰ, ਗਰੀਬਾਂ ਦਾ ਕੋਈ ਮਦਦ ਕਰੋ।
ਵੀਰੇ। ਆਹ ਦੇਖ, ਅੱਜ ਤਾਂ ਜਮਾਂ ਥੱਕ ਰਹੀ ਆ, ਕਹਿੰਦੀ ਮੈਥੋਂ ਬੋਲਿਆ ਨਹੀਂ ਜਾਂਦਾ, ਕੰਮ ਹੀ ਮਸਾਂ ਕਰੂੰ। ਮੈਂ ਕਿਹਾ ਮੈਂ ਕਰਾ ਦਿੰਦਾ ਕੰਮ ਤੇਰੇ ਨਾਲ, ਕਹਿੰਦੀ ਰਹਿਣ ਦੇ ਤੂੰ ਤਾਂ। ਆਹ ਦੇਖ ਫਰੈਂਡ, ਹੈਲੋ, ਓ ਝਾਕ ਤਾਂ ਪਏ ਇੱਧਰ, ਹੈਲੋ। ਆਹ ਦੇ ਥੱਕ ਰਹੀ ਹੈ ਜਮਾਂ, ਇਹਦਾ ਲੱਕ ਥੱਕਿਆ ਥੱਕਿਆ ਪਿਆ, ਤੁਰਦੀ ਦੇਖ ਕਿਵੇਂ ਆ ਝੂਲ ਝੂਲ ਕੇ। ਇੱਕ ਭਾਰੀ ਵਜਣਾ ਯਾਰ ਵਿਚਾਰੀ 'ਚ, ਕੰਮ ਵਾਲਾ ਹੋ ਜਾਂਦਾ ਬਾਈ। ਆਹ ਦੇ ਬਣਾਉਣ ਲੱਗ ਗਈ ਹੁਣ, ਤੜਕਾ ਲਾਉਣ ਲੱਗ ਗਈ ਮੂੰਗੀ ਦੀ ਦਾਲ ਨੂੰ। ਇਹ ਆਹ ਲਾ ਲਈ ਪਤੀਲੀ ਤੇ ਦਾਲ ਵਿਚਾਰੀ ਦੀ ਦੇਖੋ ਬਈ ਯਾਰ, ਅੰਗਲ ਬਣੀ ਜੀ ਦਾਲ ਆ, ਪਤਲੀ ਜੀ। ਇਹਨੂੰ ਤੜਕਾ ਲਾ ਕੇ ਹੁਣ ਖਾਣੀ ਆ। ਆਹ ਮਿਰਚਾਂ ਲਿਆਂਦੀਆਂ ਵਿਚਾਰਿਆਂ ਨੇ ਬਾਈ। ਗਰੀਬੀ ਦਾ ਵਾ ਤਾਂਹੀਓ ਕਹਿੰਦਾ ਬਾਈ ਅਗਲਾ, ਅਗਲਾ ਕਹਿੰਦਾ ਗਰੀਬੀ ਦਾ ਵਾ ਯਾਰ ਸਾਡਾ ਤਾਂ ਖਾਣਾ ਦਾਣਾ। ਕਰੋ ਮਦਦ ਵੀਰਿਓ ਯਾਰ, ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਵੀਡੀਓ ਨੂੰ ਕਰੋ। ਗਰੀਬੀ ਦਾ ਵਾ ਇਹਨਾਂ ਦਾ, ਅਸਲ ਗਰੀਬੀ ਦਾ ਵਾ। ਇਹੋ ਜਿਹੀ ਮਜਬੂਰੀ ਪਈ ਬਾਈ ਯਾਰ ਇਹਨਾਂ ਤੇ, ਗਰੀਬਾਂ ਤੇ ਕੋਈ। ਇਹਨਾਂ ਦਾ ਉਹ ਹੋ ਗਿਆ, ਘਰ ਵੀ ਵਿਚਾਰਿਆਂ ਦਾ ਡਿੱਗ ਗਿਆ ਤੇ ਉੱਧਰੋਂ ਉਹ ਹੋ ਗਿਆ, ਬੱਚਾ ਹੈ ਨਹੀਂ ਕੋਈ। ਵੀਹ ਸਾਲ ਹੋ ਗਏ ਵਿਆਹਿਆਂ ਨੂੰ ਵਿਚਾਰਿਆਂ ਨੂੰ, ਦੋਨੇ ਜੀ ਰਹਿੰਦੇ ਆ। ਕਰੋ ਮਦਦ ਵੀਰੇ, thank you ਬਾਈ ਯਾਰ, ਧੰਨਵਾਦ।